ਬੈਠੇ ਆ ਨਾਲ ਤਪਦੀਆਂ ਧੁੱਪਾਂ 'ਚ, ਤਪਦੇ ਮੀਂਹ 'ਚ, ਉੱਥੇ ਕੋਵਿਡ ਦੇ ਵਿੱਚ ਤਾਂ ਮੈਂ ਇੰਨੀ ਕੁ ਜਗ੍ਹਾ 'ਚ ਜੰਤਰ ਮੰਤਰ ਬੈਠਾ ਸੀ। ਕੋਈ ਅੰਤਰ ਨਹੀਂ, ਕੋਈ ਤੁਸੀਂ ਫਰਕ ਨਹੀਂ ਰੱਖਣਾ। ਜਿਹੜੇ ਬੰਦੇ ਕਦੇ ਘਰੋਂ ਨਹੀਂ ਨਿਕਲੇ, ਉਸ ਵੇਲੇ ਅੰਦਰ ਵੜੇ ਬੈਠੇ ਸੀ ਤੇ ਅੱਜ ਉਹ ਪਿੰਡਾਂ 'ਚ ਟਾਹਰਾਂ ਦਿੰਦੇ ਫਿਰਦੇ ਆ, ਵੋਟਾਂ ਮੰਗਦੇ ਫਿਰਦੇ ਆ। ਜਿਹੜੇ ਤੁਹਾਡੇ ਪਿੱਛੇ ਤੁਹਾਡੇ ਨਾਲ ਮਰੇ ਨੇ, ਤੁਸੀਂ ਇੱਕੋ ਗੱਲ 'ਚ ਇੱਕੋ 'ਚ ਉਹਨੂੰ ਤੋਲੀ ਜਾਂਦੇ ਹੋ। ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਦਿਲ ਦੁਖਿਆ ਅੱਜ ਮੇਰਾ। ਸਰਕਾਰਾਂ ਰਹੀਆਂ ਪੰਜਾਬ 'ਚ, ਇਹਨਾਂ ਦੇ ਕਿਉਂ ਨਹੀਂ ਕਿਉਂ ਨਹੀਂ ਕੋਈ ਕਦੇ ਗੋਲੀ ਵੱਜੀ? ਇਹਨਾਂ ਦਾ ਕੋਈ ਬੱਚਾ ਕਿਉਂ ਨਹੀਂ ਉੱਥੇ ਜਾ ਕੇ ਧਰਨੇ ਤੇ ਬੈਠਾ? ਇਹ ਆਪ ਇਹਨਾਂ ਦੀਆਂ ਘਰ ਵਾਲੀਆਂ ਜਾਂ ਆਪ ਕਿਉਂ ਨਹੀਂ ਇਹ ਧਰਨੇ ਤੇ ਬੈਠੇ? ਜਿਹੜੇ ਤੁਹਾਡੇ ਕੋਲ ਪਿੰਡ-ਪਿੰਡ ਇਹ ਵੋਟਾਂ ਮੰਗਦੇ ਆ, ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਵੀ ਤੁਸੀਂ ਭਾਈ ਦੱਸੋ ਕਿਸਾਨਾਂ ਲਈ ਕੀਤਾ, ਅੱਜ ਵੋਟਾਂ ਮੰਗਣ ਆ ਗਏ, ਦੱਸੋ ਕਾਂਗਰਸ ਪਾਰਟੀ ਨੇ ਵੀ ਕੀ ਕੀਤਾ ਏ, ਕੀ ਕੀਤਾ ਆਮ ਆਦਮੀ ਪਾਰਟੀ ਨੇ? ਅੱਜ ਧਰਨੇ ਤੇ ਕਿਸਾਨ ਬੈਠੇ ਆ, ਕਰੋੜਾਂ ਰੁਪਈਆ, ਚਾਹੇ ਮੈਂ ਆਪੋਜੀਸ਼ਨ ਦਾ ਐਮਪੀ ਸੀ, ਕਰੋੜਾਂ ਰੁਪਈਆ ਜਿਹੜਾ ਪੈਸਾ ਏ ਉਹ ਹਰੇਕ ਪਿੰਡ-ਪਿੰਡ ਨੂੰ ਵੰਡਿਆ। ਜਥੇਬੰਦੀਆਂ ਏ ਲੁਧਿਆਣੇ ਦੇ ਨਹੀਂ, ਉਹ ਜ਼ਰੂਰ ਗੱਲ ਕਰਨ, ਜ਼ਰੂਰ ਆਪਣਾ ਮੈਮੋਰੰਡਮ ਦੇਣ, ਪਰ ਅਸੀਂ ਇੰਨਾ ਕੁਝ ਆਪਣੇ ਪਿੰਡਾਂ ਲਈ, ਆਪਣੇ ਲੁਧਿਆਣੇ ਦੇ ਮੇਰੇ ਹਲਕੇ ਲਈ ਚੌਦਵਾਂ ਪੰਦਰਵਾਂ ਵਿੱਤ ਕਮਿਸ਼ਨ ਦੇ ਅਸੀਂ ਕਰੋੜਾਂ ਰੁਪਈਆ, ਚਾਹੇ ਮੈਂ ਆਪੋਜੀਸ਼ਨ ਦਾ ਐਮਪੀ ਸੀ, ਕਰੋੜਾਂ ਰੁਪਈਆ ਜਿਹੜਾ ਪੈਸਾ ਏ ਉਹ ਹਰੇਕ ਪਿੰਡ-ਪਿੰਡ ਨੂੰ ਵੰਡਿਆ ਤੇ ਗੋਲੀ ਨਾਲ ਸ਼ਹੀਦ ਹੋ ਗਿਆ। ਇਹ ਲੀਡਰ ਜਿਹੜੇ ਨੇ, ਇਹਨਾਂ ਦੀਆਂ ਸਰਕਾਰਾਂ ਨੇ, ਇਹਨਾਂ ਦੀਆਂ ਸਰਕਾਰਾਂ ਰਹੀਆਂ ਪੰਜਾਬ 'ਚ, ਇਹਨਾਂ ਦੇ ਕਿਉਂ ਨਹੀਂ ਕਿਉਂ ਨਹੀਂ ਕੋਈ ਕਦੇ ਗੋਲੀ ਵੱਜੀ? ਇਹਨਾਂ ਦਾ ਕੋਈ ਬੱਚਾ ਕਿਉਂ ਨਹੀਂ ਉੱਥੇ ਜਾ ਕੇ ਧਰਨੇ ਤੇ ਬੈਠਾ? ਇਹ ਆਪ ਇਹਨਾਂ ਦੀਆਂ ਘਰ ਵਾਲੀਆਂ ਜਾਂ ਆਪ ਕਿਉਂ ਨਹੀਂ ਇਹ ਧਰਨੇ ਤੇ ਬੈਠੇ? ਜਿਹੜੇ ਤੁਹਾਡੇ ਕੋਲ ਪਿੰਡ-ਪਿੰਡ ਇਹ ਵੋਟਾਂ ਮੰਗਦੇ ਆ, ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਵੀ ਤੁਸੀਂ ਭਾਈ ਦੱਸੋ ਕਿਸਾਨਾਂ ਲਈ ਕੀਤਾ, ਅੱਜ ਵੋਟਾਂ ਮੰਗਣ ਆ ਗਏ, ਦੱਸੋ ਕਾਂਗਰਸ ਪਾਰਟੀ ਨੇ ਵੀ ਕੀ ਕੀਤਾ ਏ, ਕੀ ਕੀਤਾ ਆਮ ਆਦਮੀ ਪਾਰਟੀ ਨੇ? ਅੱਜ ਧਰਨੇ ਤੇ ਕਿਸਾਨ ਬੈਠੇ ਆ, ਮੇਰੇ ਵਰਗੇ ਸਵਾ ਸਵਾ ਸਾਲ ਤੁਹਾਡੇ ਬੈਠੇ ਆ ਨਾਲ ਤਪਦੀਆਂ ਧੁੱਪਾਂ 'ਚ, ਤਪਦੇ ਮੀਂਹ 'ਚ, ਉੱਥੇ ਕੋਵਿਡ ਦੇ ਵਿੱਚ ਤਾਂ ਮੈਂ ਇੰਨੀ ਕੁ ਜਗ੍ਹਾ 'ਚ ਜੰਤਰ ਮੰਤਰ ਬੈਠਾ ਸੀ। ਕੋਈ ਅੰਤਰ ਨਹੀਂ, ਕੋਈ ਤੁਸੀਂ ਫਰਕ ਨਹੀਂ ਰੱਖਣਾ। ਜਿਹੜੇ ਬੰਦੇ ਕਦੇ ਘਰੋਂ ਨਹੀਂ ਨਿਕਲੇ, ਉਸ ਵੇਲੇ ਅੰਦਰ ਵੜੇ ਬੈਠੇ ਸੀ ਤੇ ਅੱਜ ਉਹ ਪਿੰਡਾਂ 'ਚ ਟਾਹਰਾਂ ਦਿੰਦੇ ਫਿਰਦੇ ਆ, ਵੋਟਾਂ ਮੰਗਦੇ ਫਿਰਦੇ ਆ। ਜਿਹੜੇ ਤੁਹਾਡੇ ਪਿੱਛੇ ਤੁਹਾਡੇ ਨਾਲ ਮਰੇ ਨੇ, ਤੁਸੀਂ ਇੱਕੋ ਗੱਲ 'ਚ ਇੱਕੋ 'ਚ ਉਹਨੂੰ ਤੋਲੀ ਜਾਂਦੇ ਹੋ। ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਦਿਲ ਦੁਖਿਆ ਅੱਜ ਮੇਰਾ ਵੀ ਤੁਸੀਂ ਉਹ ਲੋਕਾਂ ਦੇ ਸਵਾਗਤ ਕਰਦੇ ਹੋ ਜਿਨ੍ਹਾਂ ਨੇ ਧੋਖਾ ਕੀਤਾ, ਜਿਨ੍ਹਾਂ ਨੇ ਹਮੇਸ਼ਾ ਮਾੜੀ ਸੋਚ ਸੋਚੀ। ਇੱਕ ਵੀ ਇਹਨਾਂ ਦਾ ਲੀਡਰ ਦੱਸ ਦਿਓ ਮੈਨੂੰ, ਚਾਹੇ ਕੋਈ ਇਹਨਾਂ ਦਾ ਪ੍ਰਧਾਨ ਹੋਵੇ ਕਾਂਗਰਸ ਪਾਰਟੀ ਦਾ, ਚਾਹੇ ਕੋਈ ਸੀਐਲਪੀ ਲੀਡਰ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਲਾ ਕੇ ਗਾਣੇ ਉੱਚੀ ਉੱਚੀ ਉੱਥੇ ਵੋਟਾਂ ਮੰਗਦੇ ਫਿਰਦੇ ਆ ਸਪੀਕਰ ਲਾ ਕੇ। ਪਰ ਤੁਸੀਂ ਸਿਰਫ ਮੇਰੇ ਵਰਗੇ ਲੋਕ ਨੇ ਜਿਨ੍ਹਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਉੱਥੇ ਤੁਹਾਡੇ ਨਾਲ ਬੈਠਾ। ਅੱਜ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਉਂ ਤੁਸੀਂ ਇਹ ਫਰਕ ਕਿਉਂ ਕਰ ਰਹੇ ਹੋ। ਅਮਨ ਸ਼ਾਂਤੀ ਲਿਆਉਣ ਵਾਲੇ ਸਰਦਾਰ ਬੇਅੰਤ ਸਿੰਘ ਜੀ, ਆਹ ਹਲਕਾ ਉਹਨਾਂ ਦਾ ਏ ਲੁਧਿਆਣਾ।